ਜਿੰਨਾ ਵੱਡਾ ਵਿਸ਼ਵਾਸ ਹੋਊਗਾ, ਉਨੀ ਵੱਡੀ ਬਰਕਤ ਹੋਊਗੀ, ਉਨਾ ਵੱਡਾ ਚਮਤਕਾਰ ਹੋਊਗਾ ਤੁਹਾਡੇ ਜੀਵਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਵਚਨ ਸੁਣਦਿਆਂ ਸੁਣਦਿਆਂ ਜਿੱਥੇ ਵੀ ਤੁਹਾਡੇ ਜਿਸਮ ਦੇ ਅੰਦਰ ਰੋਗ ਆ, ਦਰਦ ਆ, ਪ੍ਰੋਬਲਮ ਆ, ਉੱਥੇ ਹੱਥ ਰੱਖ ਕੇ ਬੈਠੇ ਰਹਿਣਾ ਆ ਔਰ ਮੈਨੀਫੈਸਟ ਕਰਨਾ ਕਿ ਅੱਜ ਮੇਰੇ ਬਾਡੀ ਦੇ ਇਸ ਪਾਰਟ ਦੇ ਵਿੱਚ ਚਮਤਕਾਰ ਹੋਣ ਵਾਲਾ ਹੈ, ਅੱਜ ਮੇਰੇ ਇਹ ਵਾਲੇ ਅੰਗ ਚੰਗੇ ਹੋਣ ਵਾਲੇ ਆ, ਚਾਹੇ ਉਹ ਗੋਡੇ, ਗਿੱਟੇ, ਹੱਡੀਆਂ, ਪਸਲੀਆਂ, ਕੁਛ ਵੀ ਆ। ਮੈਂ ਕਿਹਾ ਤੁਸੀਂ ਜਾ ਕੇ ਰਿਪੋਰਟਾਂ ਚੈੱਕ ਕਰਾਓਗੇ ਤੇ ਤੁਹਾਡੇ ਅੰਦਰੋਂ ਰਸੌਲੀਆਂ, ਗਦੂਦਾਂ, ਹਰਨੀਆਂ ਸਭ ਕੁਝ ਖਤਮ ਹੋਊਗਾ ਅੱਜ ਯਿਸੂ ਮਸੀਹ ਦੇ ਨਾਮ 'ਚ। ਤੁਸੀਂ ਐਨ ਚੰਗੇ ਹੋ ਜਾਣਾ ਆ। ਸੋ ਆਓ ਆਪਾਂ ਦੇਖੀਏ ਰਸੂਲਾਂ ਦੇ ਕੰਮ ਤੇ ਉਹਦੀ ਉੱਨੀ ਨੰਬਰ ਉਹਦਾ ਅਧਿਆਏ, ਰਸੂਲਾਂ ਦੇ ਕੰਮ ਉੱਨੀਵਾਂ ਅਧਿਆਏ, ਉਹਦੀ ਗਿਆਰਾਂ ਤੇ ਬਾਰਾਂ ਨੰਬਰ ਪੰਕਤੀ ਦੇ ਵਿੱਚ ਪਰਮੇਸ਼ਵਰ ਪੌਲੁਸ ਦੇ ਹੱਥੋਂ ਅਨੋਖੀਆਂ ਕਰਾਮਾਤਾਂ ਵਿਖਾਲਦਾ ਸੀ, ਇੱਥੋਂ ਤੀਕ ਜੋ ਰੁਮਾਲ ਅਰ ਪਟਕੇ ਉਹਦੇ ਸਰੀਰ ਨੂੰ ਛੁਹਾ ਕੇ ਰੋਗੀਆਂ ਉੱਤੇ ਪਾਉਂਦੇ ਸਨ ਅਤੇ ਉਹਨਾਂ ਦੇ ਰੋਗ ਜਾਂਦੇ ਰਹਿੰਦੇ ਔਰ ਦੁਸ਼ਟ ਆਤਮੇ ਨਿਕਲ ਜਾਂਦੇ ਸਨ। ਹਾਲੇਲੂਇਆ। ਤੁਸੀਂ ਸੋਚੋ, ਤੁਹਾਨੂੰ ਪਤਾ ਜਿਹੜਾ ਪੌਲੁਸ ਪ੍ਰਭੂ ਦਾ ਦਾਸ ਹੋਇਆ, ਜਿਵੇਂ ਬਾਕੀ ਦੇ ਚੇਲੇ ਪ੍ਰਭੂ ਯਿਸੂ ਮਸੀਹ ਦੇ ਨਾਲ ਨਾਲ ਰਹਿੰਦੇ ਸੀ, ਪੌਲੁਸ ਏਦਾਂ ਨਾਲ ਨਹੀਂ ਰਿਹਾ। ਉਸ ਵੇਲੇ ਤਾਂ ਉਹ ਵਿਸ਼ਵਾਸ ਕਰਨ ਵਾਲਿਆਂ ਨੂੰ ਮਾਰਨ ਵਾਲਿਆਂ ਦੇ ਵਿੱਚ ਹੁੰਦਾ ਸੀ, ਉਹਨਾਂ ਨੂੰ ਸਤਾਉਣ ਵਾਲਿਆਂ ਦੇ ਵਿੱਚ ਹੁੰਦਾ ਸੀ। ਪਰ ਜਦੋਂ ਪ੍ਰਭੂ ਪ੍ਰਭੂ ਦੀ ਮੋਹਰ ਉਹਦੀ ਲਾਈਫ 'ਚ ਲੱਗ ਗਈ, ਪ੍ਰਭੂ ਯਿਸੂ ਮਸੀਹ ਨੇ ਜਦੋਂ ਉਹਨੂੰ ਚੁਣ ਲਿਆ, ਉਦੋਂ ਪ੍ਰਭੂ ਸਲੀਬ ਉੱਤੇ ਦਿੱਤੇ ਗਏ ਸੀ ਜਦੋਂ ਪੌਲੁਸ ਚੁਣਿਆ ਗਿਆ। ਪਰ ਪੌਲੁਸ ਨੇ ਐਸੀ ਦ੍ਰਿੜ ਨਿਹਚਾ ਕੀਤੀ, ਉਹ ਸਿੱਖਿਆਵਾਂ ਜੋ ਉਹਨੇ ਬਾਕੀ ਚੇਲਿਆਂ ਦੇ ਕੋਲੋਂ ਸੁਣੀਆਂ, ਉਹਨਾਂ ਸਿੱਖਿਆਵਾਂ ਨੂੰ ਇਸ ਰੀਤੀ ਦੇ ਨਾਲ ਆਪਣੇ ਜੀਵਨ ਦੇ ਵਿੱਚ ਲੈ ਲਿਆ ਕਿ ਉਹਨੇ ਸਭ ਤੋਂ ਵੱਧ ਪ੍ਰਚਾਰ ਕੀਤਾ ਤੇ ਨਵੇਂ ਨੇਮ ਦਾ ਸਭ ਤੋਂ ਵੱਧ ਹਿੱਸਾ ਜਿਹੜਾ ਆ ਉਹ ਪ੍ਰਭੂ ਦੇ ਦਾਸ ਪੌਲੁਸ ਦੇ ਦੁਆਰਾ ਲਿਖਿਆ ਗਿਆ ਆ। ਔਰ ਕਿੰਨਾ ਸਮਰਥ ਪਵਿੱਤਰ ਆਤਮਾ ਦਾ ਉਹਦੇ ਅੰਦਰ ਆਇਆ, ਸਗੋਂ ਬਾਕੀ ਚੇਲਿਆਂ ਦੇ ਅੰਦਰ ਵੀ।
ਕਿ ਲੋਕੀ ਆਉਂਦੇ ਸੀ, ਜਿਨ੍ਹਾਂ ਦੇ ਘਰਾਂ 'ਚ ਲੋਕੀ ਬਿਮਾਰ ਹੁੰਦੇ ਸੀ, ਉਹ ਕੀ ਕਰਦੇ ਸੀ? ਆਪਣੇ ਘਰੋਂ ਹੀ ਕੋਈ ਕੱਪੜਾ, ਕੋਈ ਰੁਮਾਲ, ਕੋਈ ਪਟਕਾ ਲਿਆਉਂਦੇ ਸੀ। ਉਹਨਾਂ ਨੇ ਪੌਲੁਸ ਨੂੰ ਛੂਹਣਾ ਇਦਾਂ ਉਹਦੇ ਨਾਲ, ਕੱਪੜੇ ਨਾਲ, ਤੇ ਜਾ ਕੇ ਉਹ ਕੱਪੜਾ ਆਪਣੇ ਰੋਗੀ ਦੇ ਉੱਤੇ ਪਾ ਦੇਣਾ ਤੇ ਉਹ ਰੋਗੀ ਚੰਗੇ ਹੋ ਜਾਂਦੇ ਸੀ। ਹਾਲੇਲੂਇਆ। ਉਹਨਾਂ ਚੇਲਿਆਂ ਦੇ ਪਰਛਾਵੇਂ ਵੀ ਜਿਹੜੇ ਰੋਗੀਆਂ ਤੇ ਪੈ ਜਾਂਦੇ ਸੀ ਨਾ ਤੁਰੇ ਜਾਂਦਿਆਂ ਦੇ, ਤੇ ਉਹ ਰੋਗੀ ਰੋਗੀ ਨਹੀਂ ਰਹਿੰਦੇ ਸੀ, ਉਹ ਚੰਗੇ ਹੋ ਜਾਂਦੇ ਸੀਗੇ। ਅੱਜ ਪੌਲੁਸ ਦੇ ਵਰਗਾ ਈਮਾਨ ਖੁਦਾ ਦੇ ਬੜੇ ਦਾਸਾਂ ਦੇ ਅੰਦਰ ਆ, ਬਹੁਤ। ਪਰ ਜਿੱਦਾਂ ਦਾ ਈਮਾਨ ਉਹ ਪਟਕਾ ਛੁਆਉਣ ਵਾਲਿਆਂ ਦੇ ਅੰਦਰ ਸੀ ਨਾ, ਉਸ ਈਮਾਨ ਦੀ ਕਮੀ ਆ। ਪੌਲੁਸ ਵਾਲੇ ਈਮਾਨ ਦੀ ਕਮੀ ਨਹੀਂ ਹੈ। ਖੁਦਾ ਨੇ ਬਹੁਤ ਵਫਾਦਾਰ ਲੋਕਾਂ ਨੂੰ ਖੜੇ ਕੀਤਾ ਆਪਣੀ ਮਹਿਮਾ ਦੇ ਲਈ। ਬੜੇ ਪਰਮੇਸ਼ਵਰ ਦੇ ਦਾਸ ਜਿਹੜੇ ਐਨ ਇਨ ਬਿਨ ਖੁਦਾ ਦੇ ਵਚਨ ਦੇ ਅਨੁਸਾਰ ਚੱਲ ਰਹੇ ਆ, ਫੁੱਲੀ ਡੈਡੀਕੇਸ਼ਨ ਆ ਉਹਨਾਂ ਦੇ ਅੰਦਰ, ਰਾਤਾਂ ਨੂੰ ਜਾਗ ਜਾਗ ਕੇ ਪ੍ਰਾਰਥਨਾਵਾਂ ਕਰ ਰਹੇ ਆ, ਕਲੀਸਿਆ ਦੇ ਲਈ ਪ੍ਰਾਰਥਨਾ ਕਰ ਰਹੇ ਆ, ਜੋ ਵੀ ਉਹਨਾਂ ਨੂੰ ਪ੍ਰੇਅਰ ਰਿਕੁਐਸਟ ਦਿੱਤੀਆਂ ਗਈਆਂ ਉਹਨਾਂ ਲਈ ਪ੍ਰਾਰਥਨਾਵਾਂ ਕਰ ਰਹੇ ਆ, ਆਪਣੇ ਜੀਵਨ ਨੂੰ ਸਿੱਧਿਆਂ ਰੱਖਣ ਦੇ ਲਈ। ਜਿਵੇਂ ਪੌਲੁਸ ਕਹਿੰਦਾ ਮੈਂ ਆਪਣੇ ਆਪ ਨੂੰ ਮਾਰਦਾ ਕੁੱਟਦਾ ਆ, ਇਦਾਂ ਉਹਨਾਂ ਨੇ ਵੀ ਆਪਣੀਆਂ ਬਹੁਤ ਸਾਰੀਆਂ ਖੁਆਇਸ਼ਾਂ ਨੂੰ ਕੰਟਰੋਲ ਵਿੱਚ ਰੱਖਿਆ ਹੋਇਆ ਆ। ਉਹ ਜਾ ਕੇ ਭੀੜਾਂ ਦੇ ਵਿੱਚ ਨਹੀਂ ਬਹਿੰਦੇ, ਉਹ ਜਾ ਕੇ ਮਹਿਫਲਾਂ ਦੇ ਵਿੱਚ ਨਹੀਂ ਬਹਿੰਦੇ, ਉਹ ਨਹੀਂ ਚਾਹੁੰਦੇ ਕਿ ਉਹ ਕੋਈ ਗਲਤ ਗੱਲ ਨੂੰ ਸੁਣਨ, ਕੋਈ ਗਲਤ ਐਨਰਜੀ ਨੂੰ ਆਪਣੇ ਉੱਤੇ ਲੈਣ। ਉਹ ਕੰਪਲੀਟ ਹੋਲੀਨੈਸ ਦੇ ਵਿੱਚ ਚੱਲ ਰਹੇ ਆ। ਪਰ ਹੁਣ ਉਹ ਪਟਕਾ ਛੁਆਵੇ ਜਿਹਨੇ ਚੰਗੇ ਹੋਣਾ ਆ। ਪੌਲੁਸ ਤਾਂ ਖੜੇ ਕਰ ਦਿੱਤੇ ਪਰਮੇਸ਼ਵਰ ਨੇ, ਪਰਛਾਵੇਂ ਵੀ ਹੈਗੇ ਉਹਨਾਂ ਦੇ ਨਾਲ, ਸਾਮਰਥ ਵੀ ਪਰਮੇਸ਼ਵਰ ਦਾ ਉਹਨਾਂ ਦੇ ਉੱਤੇ ਆ, ਮਸਹ ਵੀ ਪਰਮੇਸ਼ਵਰ ਦਾ ਉਹਨਾਂ ਦੇ ਉੱਤੇ ਆ। ਹੁਣ ਤਾਂ ਤੁਹਾਨੂੰ ਵਿਸ਼ਵਾਸ ਕਰਨ ਦੀ ਜ਼ਰੂਰਤ ਆ। ਜਿੱਦਾਂ ਉਸ ਵੇਲੇ ਦੀ ਕਲੀਸਿਆ ਵਿਸ਼ਵਾਸ ਕਰਦੀ ਸੀ, ਉਦਾਂ ਦਾ ਵਿਸ਼ਵਾਸ ਤੁਸੀਂ ਕਰੋ, ਉਦਾਂ ਦੀਆਂ ਬਰਕਤਾਂ ਤੁਸੀਂ ਪਾਓਗੇ। Hallelujah, hallelujah. ਦੇਖੋ, ਉਸ ਵੇਲੇ ਵੀ ਲੋਕਾਂ ਨੇ ਪਟਕਾ ਤਾਂ ਇਨਸਾਨ ਨੂੰ ਹੀ ਛੁਆਇਆ ਨਾ, ਆਫਟਰ ਆਲ। ਐਗਰੀ ਕਰਦੇ ਹੋ ਮੇਰੀ ਗੱਲ ਦੇ ਨਾਲ? Thank you. ਹੈ ਤਾਂ ਜਿਸਮ ਦੇ ਅੰਦਰ ਪੌਲੁਸ ਇਨਸਾਨ ਹੀ ਸੀ। तो अब बहुत से लोग ये कहेंगे कि वो तो पौलुस था, आप पौलुस नहीं हो।
ਬੜੇ ਪੌਲੁਸ ਪੈਦਾ ਕੀਤੇ ਪਰਮੇਸ਼ਵਰ ਨੇ। ਕੀ ਸੰਤ ਹਰਭਜਨ ਸਿੰਘ ਪੌਲੁਸ ਨਹੀਂ ਸੀ? ਕੀ ਸਾਧੂ ਕਿਸ਼ਨ ਸਿੰਘ ਪੌਲੁਸ ਨਹੀਂ ਸੀ? ਕੀ ਸਾਧੂ ਸੁੰਦਰ ਸਿੰਘ ਪੌਲੁਸ ਨਹੀਂ ਸੀ? ਕੀ ਸਾਧੂ ਭਗਤ ਸਿੰਘ ਪੌਲੁਸ ਨਹੀਂ ਸੀ? ਔਰ ਅੱਜ ਵੀ ਇਸ ਧਰਤੀ ਉੱਤੇ ਹਜ਼ਾਰਾਂ ਨਹੀਂ ਲੱਖਾਂ ਪੌਲੁਸ ਪਰਮੇਸ਼ਵਰ ਨੇ ਖੜੇ ਕੀਤੇ ਆ। ਉਹ ਤਾਂ ਗੱਲ ਵੱਖਰੀ ਆ ਕਿ ਬਾਈਬਲ ਲਿਖਣੀ ਬੰਦ ਹੋ ਗਈ ਆ। ਜੇ ਕਿਤੇ ਇਹ ਸੀਰੀਜ਼ ਚੱਲਦੀ ਰਹਿੰਦੀ, ਚੇਲਿਆਂ ਦੇ ਕੰਮ ਲਿਖੇ ਹੀ ਜਾਂਦੇ ਰਹਿੰਦੇ ਕੰਟੀਨਿਊ, ਤਾਂ ਡੈਫੀਨੇਟਲੀ ਜਿਨ੍ਹਾਂ ਦੇ ਨਾਮ ਆਪਾਂ ਲਏ ਉਹਨਾਂ ਦਾ ਨਾਮ ਵੀ ਉਹਦੇ ਵਿੱਚ ਦਰਜ ਹੋਣਾ ਸੀ, ਤੇ ਜਿਹੜੇ ਅੱਜ ਦੇ ਪੌਲੁਸ ਆ, ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਨਾਮ ਵੀ ਉਹਦੇ ਵਿੱਚ ਦਰਜ ਹੋਣੇ ਸੀ। ਜਦੋਂ ਉਸ ਵੇਲੇ ਦਾ ਪੌਲੁਸ ਸੀਗਾ, ਪਹਿਲੀ ਸਦੀ ਵਾਲਾ, ਜਦੋਂ ਲੋਕੀ ਉਹਨੂੰ ਕੱਪੜਾ ਲਾਉਂਦੇ ਹੋਣੇ ਨਾ, ਕੰਟਰੋਵਰਸੀ ਉਦੋਂ ਵੀ ਬੜੀ ਹੋਈ ਹੋਣੀ ਆ। ਓਏ ਹੁਣ ਤੂੰ ਬੰਦੇ ਦੇ ਸਰੀਰ ਨੂੰ ਲਾ ਕੇ ਕੱਪੜਾ ਰੋਗੀ ਤੇ ਪਾਏਗਾ, ਖੌਰੂ ਬਹੁਤ ਪਿਆ ਹੋਣਾ ਆ। ਪ੍ਰੈਜ਼ੈਂਟ ਟਾਈਮ ਦੇ ਵਿੱਚ ਜਦੋਂ ਵੀ ਕੋਈ ਟਾਈਮ ਪ੍ਰੈਜ਼ੈਂਟ ਆ, ਜਦੋਂ ਵਰਤਮਾਨ ਸਮਾਂ ਆ, ਚੱਲ ਰਹੇ ਸਮੇਂ ਦੇ ਵਿੱਚ ਜੋ ਕੁਝ ਹੁੰਦਾ ਆ ਉਹਦਾ ਹਮੇਸ਼ਾ ਵਿਰੋਧ ਹੀ ਹੁੰਦਾ ਆ। ਅੱਜ ਜਿਨ੍ਹਾਂ ਦੇ ਨਾਮ ਤੇ ਧਰਮ ਚੱਲ ਰਹੇ ਆ, ਜਿਨ੍ਹਾਂ ਦੇ ਨਾਮ ਤੇ ਪੋਥੀਆਂ ਲਿਖੀਆਂ ਜਾ ਰਹੀਆਂ ਆ, ਜਿਨ੍ਹਾਂ ਦੇ ਨਾਮ ਤੇ ਅਸੀਂ ਪੂਜਾ ਉਸਤਤ ਮਹਿਮਾ ਕਰ ਰਹੇ ਆ, ਜਿਸ ਦਿਨ ਉਹ ਜੀਂਦੇ ਸੀ, ਜਿਸ ਦਿਨ ਉਹ ਇਸ ਧਰਤੀ ਉੱਤੇ ਸੀ, ਜਦੋਂ ਅਦਭੁਤ ਕੰਮ ਕਰ ਰਹੇ ਸੀ, ਲੋਕਾਂ ਨੇ ਉਦੋਂ ਉਹਨਾਂ ਦਾ ਵੀ ਇੰਨਾ ਹੀ ਵਿਰੋਧ ਕੀਤਾ ਜਿੰਨਾ ਅੱਜ ਹੋ ਰਿਹਾ ਆ। ਉਹਨਾਂ ਨੂੰ ਵੀ ਲੋਕਾਂ ਨੇ ਇਹੀ ਕਿਹਾ ਸੀ, ਝੂਠੇ, ਠਗਣੇ, ਮਕਾਰ, ਕਿਸੇ ਨੂੰ ਢੀਮਾਂ ਮਾਰਤੀਆਂ, ਕਿਸੇ ਨੂੰ ਸਲੀਬ ਦੇ ਉੱਤੇ ਦੇ ਦਿੱਤਾ। ਇਹ ਇਸ ਦੁਨੀਆ ਦਾ ਸੁਭਾਅ ਆ ਕਿ ਜਦੋਂ ਕੋਈ ਪਰਮੇਸ਼ਵਰ ਦਾ ਦਾਸ ਪਰਮੇਸ਼ਵਰ ਦੇ ਦਿੱਤੇ ਸਾਮਰਥ ਦੇ ਨਾਲ ਕੰਮ ਕਰ ਰਿਹਾ, ਉਦੋਂ ਉਹਦੇ ਉੱਤੇ ਵਿਸ਼ਵਾਸ ਨਹੀਂ ਕਰਨਾ ਕਿ ਪਰਮੇਸ਼ਵਰ ਦਾ ਸਾਮਰਥ ਇਹਦੇ ਉੱਤੇ ਆ। ਜਦੋਂ ਉਹ ਇਸ ਜਹਾਨ ਤੋਂ ਕੂਚ ਕਰ ਗਿਆ, ਜਦੋਂ ਉਹ ਚਲਿਆ ਗਿਆ ਇਸ ਧਰਤੀ ਨੂੰ ਛੱਡ ਕੇ ਆਪਣੀ ਯਾਤਰਾ ਪੂਰੀ ਕਰਕੇ, ਫੇਰ ਕਹਿਣਗੇ ਉਹ ਰੱਬ ਦਾ ਮਹਾਨ ਸੰਤ ਸੀ, ਦਾਸ ਸੀ, ਪਰਮੇਸ਼ਵਰ ਦੀ ਕਿਰਪਾ ਉਹਦੇ ਉੱਤੇ ਸੀ। ਇਸ ਲਈ ਜਦੋਂ ਅੱਜ ਵਿਰੋਧ ਹੁੰਦਾ ਨਾ ਪਰਮੇਸ਼ਵਰ ਦੇ ਕੰਮਾਂ ਦਾ, ਪਰਮੇਸ਼ਵਰ ਦੇ ਲੋਕਾਂ ਦਾ, ਤੇ ਸਾਨੂੰ ਦੁੱਖ ਨਹੀਂ ਲੱਗਦਾ, ਕਿਉਂਕਿ ਆਉਣ ਵਾਲੀ ਅਸੀਂ ਹਿਸਟਰੀ ਬਣਨ ਵਾਲੇ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਕਿਉਂਕਿ ਇਹ ਸੁਭਾਅ ਆ ਇਸ ਪਲੈਨਟ ਦੇ ਲੋਕਾਂ ਦਾ ਕਿ ਜੇ ਕੋਈ ਇਹਨਾਂ ਦੇ ਨਾਲ ਨਾਲ ਤੁਰਿਆ ਜਾਂਦਾ, ਉਹਦੀ ਇਹ ਵੈਲਿਊ ਨਹੀਂ ਕਰਨਗੇ, ਉਹਨੂੰ ਇਹਨਾਂ ਨੇ ਮੰਨਣਾ ਹੀ ਨਹੀਂ, ਕਿਉਂਕਿ ਇੱਦਾਂ ਲੱਗਦਾ ਆ ਮਨੁੱਖਾਂ ਨੂੰ ਇੰਨਾ ਸੌਖਾ ਕਿੱਦਾਂ ਹੋ ਸਕਦਾ ਵੀ ਕੋਈ ਬੰਦਾ ਇੰਨੇ ਵੱਡੇ ਕੰਮ ਕਰੀ ਜਾਂਦਾ। ਉਹ ਬੰਦਾ ਜਿਹੜਾ ਸਾਡੇ ਕੁ ਹੀ ਸਮੇਂ 'ਚ ਜੰਮਿਆ ਆ, ਸਾਡੇ ਕੁ ਵਰਗਾ ਹੀ ਆ, ਬਸ ਉਹਨੇ ਪਰਮੇਸ਼ਵਰ ਦਾ ਨਾਮ ਲਿਆ ਤੇ ਉਹ ਇੰਨਾ ਜ਼ਿਆਦਾ ਕੰਮ ਕਰ ਸਕਦਾ। ਉਹਨਾਂ ਨੂੰ ਅਸਲ 'ਚ ਵਿਸ਼ਵਾਸ ਹੀ ਨਹੀਂ ਬਣਾ ਪਾਉਂਦੇ ਉਹ ਆਪਣਾ ਕਿ ਇਹਦੇ ਦੁਆਰਾ ਵੀ ਕੁਝ ਹੋ ਸਕਦਾ ਆ। ਪਰ ਜਿੱਦਣ ਤੁਸੀਂ ਵਿਸ਼ਵਾਸ ਕਰ ਲਿਆ, ਤਾਂ ਜਿਵੇਂ ਪਤਰਸ ਹੋਣਾਂ ਨੇ ਜਦੋਂ ਖੁਸ਼ਖਬਰੀ ਸੁਣਾਈ ਤੇ ਜਿਨ੍ਹਾਂ ਨੇ ਵਿਸ਼ਵਾਸ ਦੇ ਨਾਲ ਉਹ ਖੁਸ਼ਖਬਰੀ ਸੁਣੀ, ਉਹਨਾਂ ਦੀਆਂ ਨਸਲਾਂ ਬਦਲ ਗਈਆਂ। ਇੱਦਾਂ ਹੀ ਜਿਹੜੇ ਵਿਸ਼ਵਾਸ ਦੇ ਨਾਲ ਪਰਮੇਸ਼ਵਰ ਦੇ ਵਚਨ ਨੂੰ ਸੁਣਨਗੇ, ਵਿਸ਼ਵਾਸ ਦੇ ਨਾਲ ਉਹਦੇ ਭੇਜੇ ਹੋਏ ਨੂੰ ਕਬੂਲ ਕਰਨਗੇ, ਉਹ ਉਸ ਪਰਮੇਸ਼ਵਰ ਦੀ ਠਹਿਰਾਈ ਹੋਈ ਬਰਕਤ ਨੂੰ ਵੀ ਲੈ ਲੈਣਗੇ। ਆਮੀਨ। ਇਸ ਲਈ ਖੁਦਾ ਦੇ ਦਾਸਾਂ ਦੀ ਇੱਜ਼ਤ ਕਰਿਆ ਕਰੋ, ਕਿਉਂਕਿ ਖੁਦਾ ਦਾ ਮਸਹ ਆ ਉਹਨਾਂ ਉੱਤੇ। ਆਫਟਰ ਆਲ ਤੇ ਖੁਦਾ ਨੇ ਹੀ ਚੁਣਿਆ ਨਾ ਉਹਨਾਂ ਨੂੰ। ਤਾਂ ਜੇ ਪਰਮੇਸ਼ਵਰ ਨੇ ਹੀ ਚੁਣ ਲਿਆ ਤੇ ਆਪਾਂ ਰੱਦ ਕਰਨ ਵਾਲੇ ਕੌਣ ਆ? ਆਪਾਂ ਵਿਰੋਧ ਕਰਨ ਵਾਲੇ ਕੌਣ ਆ? ਤੇ ਜੇ ਬਾਈ ਚਾਂਸ ਕਿਤੇ ਕੋਈ ਕਮੀ ਘਟੀ ਇਨਸਾਨ ਵਿੱਚ ਨਜ਼ਰ ਆ ਵੀ ਗਈ, ਤਾਂ ਚੇਤਾ ਨਹੀਂ ਭੁੱਲਣਾ, ਉਹ ਇਨਸਾਨ ਆ। ਔਰ ਜਿਨ੍ਹਾਂ ਦੀਆਂ ਸਾਖੀਆਂ ਅੱਜ ਆਪਾਂ ਪੜ੍ਹਦੇ ਸੁਣਦੇ ਪਵਿੱਤਰ ਬਾਈਬਲ ਦੇ ਵਿੱਚੋਂ, ਗਲਤੀਆਂ ਤਾਂ ਉਹਨਾਂ ਕੋਲੋਂ ਵੀ ਹੋ ਗਈਆਂ ਸੀ, ਪਰ ਜਦੋਂ ਉਹਨਾਂ ਨੇ ਪਰਮੇਸ਼ਵਰ ਦੇ ਅੱਗੇ ਤੌਬਾ ਕੀਤੀ, ਮਨ ਫਿਰਾਏ, ਤੇ ਪਰਮੇਸ਼ਵਰ ਨੇ ਬਖਸ਼ ਦਿੱਤੀਆਂ ਉਹਨਾਂ ਦੀਆਂ ਭੁੱਲਾਂ। ਤਾਂ ਕੀ ਜਾਣੀਏ ਕਿ ਜਿਹੜੀਆਂ ਗਲਤੀਆਂ ਦੀ ਆਪਾਂ ਗੱਲਾਂ ਕਰਦੇ ਆ, ਖੁਦਾ ਦੇ ਦਾਸਾਂ ਨੇ ਉਹ ਬਖਸ਼ਾ ਵੀ ਲਈਆਂ ਹੋਣ ਪਰਮੇਸ਼ਵਰ ਦੇ ਕੋਲੋਂ, ਉਹਦੇ ਅੱਗੇ ਗੋਡੇ ਟੇਕ ਕੇ, ਤੇ ਉਹ ਗਲਤੀਆਂ ਆਪਾਂ ਹੀ ਚੱਕੀ ਫਿਰਦੇ ਹੋਈਏ। ਇਸ ਲਈ ਆਪਾਂ ਕਿਸੇ ਵੀ ਗਲਤ ਚੀਜ਼ ਵੱਲ ਨਹੀਂ ਦੇਖਣਾ, ਆਪਾਂ ਸਿਰਫ ਤੇ ਸਿਰਫ ਚੰਗੀ ਚੀਜ਼ ਵੱਲ ਦੇਖਣਾ ਕਿ ਪਰਮੇਸ਼ਵਰ ਦਾ ਵਚਨ ਅਸੀਂ ਖੁਦਾ ਦੇ ਇਸ ਦਾਸ ਦੇ ਰਾਹੀਂ ਸੁਣ ਰਹੇ ਹਾਂ ਤੇ ਪੂਰਾ ਉਹ ਹੋਣਾ ਜੋ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਆ। ਤੇ ਜਦੋਂ ਅਸੀਂ ਵਚਨ ਸੁਣਾਉਣ ਵਾਲੇ ਦਾ ਆਦਰ, ਕਿਉਂਕਿ ਉਹ ਵੀ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਆ ਕਿ ਜਿਹੜੇ ਤੁਹਾਨੂੰ ਵਚਨ ਸਿਖਾਉਂਦੇ ਉਹਨਾਂ ਨੂੰ ਆਨਰ ਕਰੋ, ਤੇ ਉਹਦਾ ਆਦਰ ਜੋ ਵਚਨ ਖੁਦ ਆ, ਸਰਵ ਸ਼ਕਤੀਮਾਨ ਪਰਮੇਸ਼ਵਰ, ਕੁੱਲ ਕਾਇਨਾਤ ਦਾ ਸਿਰਜਣਹਾਰ ਅਕਾਲ ਪੁਰਖ ਪਰਮੇਸ਼ਵਰ, ਜਦੋਂ ਅਸੀਂ ਉਸ ਪਰਮੇਸ਼ਵਰ ਦਾ ਤੇ ਉਸ ਪਰਮੇਸ਼ਵਰ ਦੇ ਵਚਨ ਨੂੰ ਬਿਆਨ ਕਰਨ ਵਾਲੇ ਦਾ ਆਦਰ ਕਰਾਂਗੇ ਔਰ ਨਿਹਚਾ ਕਰਾਂਗੇ ਕਿ ਪਰਮੇਸ਼ਵਰ ਦਾ ਵਚਨ ਸੱਚਾ ਆ, ਔਰ ਪਰਮੇਸ਼ਵਰ ਦੇ ਉਸ ਦਾਸ ਦਾ ਆਦਰ ਕਰਾਂਗੇ ਜੋ ਸੁਣਾ ਰਿਹਾ ਕਿ ਉਹਦੀ ਸਮਰਥ ਇਹਦੇ ਉੱਤੇ ਆ, ਤਾਂ ਤੁਸੀਂ ਹਰੇਕ ਉਸ ਚੀਜ਼ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਉਸੇ ਘੜੀ ਲੈ ਲਓਗੇ ਜਿਸ ਟਾਈਮ ਦੇ ਵਿੱਚ ਤੁਸੀਂ ਆਦਰ ਦਿਓਗੇ। ਹਾਲੇਲੂਇਆ। ਬਹੁਤ ਸਾਰੇ ਲੋਕੀ ਇਸੇ ਇਸੇ ਕਰਕੇ ਬਰਕਤ ਨਹੀਂ ਪਾਉਂਦੇ ਕਿ ਉਹ ਖੁਦਾ ਦੇ ਜਨ ਨੂੰ ਆਦਰ ਹੀ ਨਹੀਂ ਦੇ ਪਾਉਂਦੇ। ਹੁਣ ਜਿੱਥੇ ਤੁਸੀਂ ਆਦਰ ਨਹੀਂ ਕਰੋਗੇ, ਉਹਦੀਆਂ ਕਹੀਆਂ ਹੋਈਆਂ ਗੱਲਾਂ ਵੀ ਨਹੀਂ ਤੁਹਾਡੇ ਮਨ ਤੇ ਲੱਗਣੀਆਂ। ਮੈਂ ਅੱਗੇ ਵੀ ਬੜੀ ਵਾਰੀ ਐਗਜ਼ਾਮਪਲ ਦਿੱਤੀ, ਆਪ ਭਾਵੇਂ ਪਰਮੇਸ਼ਵਰ ਨੇ ਮੋਜ਼ਸ ਨੂੰ, ਮੂਸਾ ਨੂੰ ਕਨਾਨ ਦੇਸ਼ ਉੱਤੇ ਨਹੀਂ ਪਹੁੰਚਣ ਦਿੱਤਾ, ਉਹਨੂੰ ਦੂਰੋਂ ਦਿਖਾ ਦਿੱਤਾ ਕਿ ਉਹ ਦੇਖ ਲਾ, ਪਰ ਜਿਨ੍ਹਾਂ ਨੇ ਮੂਸਾ ਦੇ ਖਿਲਾਫ ਵਿੱਚ ਬੋਲਿਆ, ਸਕੀ ਭੈਣ ਨੂੰ ਵੀ ਕੋੜ੍ਹ ਕਰ ਦਿੱਤਾ। ਜਿਨ੍ਹਾਂ ਨੇ ਮੂਸਾ ਦੇ ਖਿਲਾਫ ਵਿੱਚ ਬੋਲਿਆ, ਉਹਨਾਂ ਦੇ ਉੱਤੇ ਅੱਗ ਉਤਰ ਆਈ, ਉਹਨਾਂ ਦੇ ਲਈ ਜ਼ਮੀਨ ਫਟ ਗਈ, ਕਿੰਨੇ ਲੋਕੀ ਨਾਸ਼ ਹੋ ਗਏ ਸਿਰਫ ਕਿਹਦੇ ਖਿਲਾਫ ਚ ਬੋਲਣ ਵਾਸਤੇ? ਮੂਸਾ ਦੇ ਖਿਲਾਫ ਵਿੱਚ ਬੋਲਣ ਵਾਸਤੇ। ਮੂਸਾ ਪਰਮੇਸ਼ਵਰ ਨਹੀਂ ਸੀ, ਪਰ ਪਰਮੇਸ਼ਵਰ ਦੀਆਂ ਗੱਲਾਂ ਲੋਕਾਂ ਨੂੰ ਦੱਸਦਾ ਸੀ। ਪਰਮੇਸ਼ਵਰ ਦਾ ਚੁਣਿਆ ਹੋਇਆ ਜਨ ਸੀ, ਠਹਿਰਾਇਆ ਹੋਇਆ ਜਨ ਸੀ। ਜੋ ਪਰਮੇਸ਼ਵਰ ਨੇ ਉਹਨੂੰ ਕਰਨ ਦੇ ਲਈ ਕਿਹਾ, ਮੂਸਾ ਨੇ ਉਹ ਕੀਤਾ। ਪਰ ਜਿਹੜੇ ਲੋਕਾਂ ਨੇ ਉਹਦੇ ਖਿਲਾਫਤ ਵਿੱਚ ਉਹਦੇ ਸਾਹਮਣੇ ਨਹੀਂ, ਪਿੱਠ ਪਿੱਛੇ ਹੀ ਬੋਲਿਆ, ਆਪਣੇ ਤੰਬੂਆਂ ਵਿੱਚ। ਤੰਬੂਆਂ ਮਤਲਬ ਉਦੋਂ ਤੰਬੂਆਂ ਵਿੱਚ ਰਹਿੰਦੇ ਸੀ, ਅੱਜ ਆਪਾਂ ਘਰਾਂ ਵਿੱਚ ਰਹਿੰਦੇ ਆ। ਆਪਣੇ ਹੀ ਘਰਾਂ ਦੇ ਵਿੱਚ, ਆਪਣੇ ਹੀ ਤੰਬੂਆਂ ਵਿੱਚ ਬੋਲਿਆ ਤੇ ਕੀ ਹੋਇਆ? ਕ੍ਰੋਧ ਆ ਗਿਆ। ਪਰਮੇਸ਼ਵਰ ਨੇ ਮੂਸਾ ਨੂੰ ਨਹੀਂ ਕਿਹਾ ਜਾ ਜਾ ਕੇ ਇਹਨਾਂ ਦੇ ਨਾਲ ਲੜਾਈਆਂ ਲੜ, ਜਾ ਜਾ ਕੇ ਇਹਨਾਂ ਨੂੰ ਸਰਾਪ ਦੇ ਦੇ, ਜਾ ਜਾ ਕੇ ਇਦਾਂ ਕਰ। ਨਹੀਂ, ਪਰਮੇਸ਼ਵਰ ਨੇ ਮੂਸਾ ਨੂੰ ਕਿਹਾ, ਮੂਸਾ ਜਾ ਇਹਨਾਂ ਨੂੰ ਮੇਰੇ ਕੋਲ ਲੈ ਕੇ ਆ। ਸੁਨੇਹਾ ਭੇਜ ਕੇ ਸਾਰੇ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਇੰਨੇ ਟਾਈਮ ਤੇ ਇਕੱਠੇ ਹੋ ਜਾਓ ਸਵੇਰ ਨੂੰ ਉਸ ਤੰਬੂ ਦੇ ਸਾਹਮਣੇ ਜਿਹਦੇ ਅੰਦਰ ਪਰਮੇਸ਼ਵਰ ਦੀ ਹਜ਼ੂਰੀ ਆ। ਤੇ ਜਦੋਂ ਉੱਥੇ ਆਏ ਤਾਂ ਫਿਰ ਤੁਸੀਂ ਜਾਣਦੇ ਆ ਉਹਨਾਂ ਦੇ ਨਾਲ ਕੀ ਹੋਇਆ।
ਬਹੁਤ ਵਾਰੀ ਅਸੀਂ ਸੋਚਦੇ ਜੋ ਅਸੀਂ ਬੋਲਦੇ ਆ ਉਹ ਕਿਹੜਾ ਸੁਣਿਆ ਉਹ ਨਹੀਂ ਜਿਹਦੇ ਖਿਲਾਫ ਵਿੱਚ ਬੋਲਦੇ ਆ, ਪਰ ਤੁਸੀਂ ਜਾਣਦੇ ਨਹੀਂ ਜਿੰਨੇ ਉਹਨੂੰ ਚੁਣਿਆ ਆ, ਜਿਹਦਾ ਮਸਾ ਉਹਦੇ ਉੱਤੇ ਆ, ਉਹ ਮਸਾ ਨੇ ਸੁਣ ਲਿਆ ਆ, ਉਸ ਮਸਾ ਦੇ ਪਰਮੇਸ਼ਵਰ ਨੇ ਸੁਣ ਲਿਆ ਆ। ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਵਿੱਚ ਇਸੇ ਕਰਕੇ ਹੀ ਕਸ਼ਟ ਆ, ਇਸੇ ਕਰਕੇ ਹੀ ਬਰਬਾਦੀ ਆ, ਇਸੇ ਕਰਕੇ ਸਰਾਪ ਆ, ਇਸੇ ਕਰਕੇ ਉਹਨਾਂ ਦੇ ਬੰਧਨ ਨਹੀਂ ਟੁੱਟ ਰਹੇ। ਸੋ ਇਸ ਲਈ ਟੂ ਬੀ ਵੈਰੀ ਕੇਅਰਫੁਲ, ਇਸ ਲਈ ਬਹੁਤ ਜ਼ਿਆਦਾ ਸਮਝਦਾਰੀ ਦੇ ਨਾਲ ਚੱਲਣਾ ਆ। ਸਭ ਤੋਂ ਪਹਿਲਾਂ ਆਦਰ ਪਰਮੇਸ਼ਵਰ ਨੂੰ ਤੇ ਦੂਜਾ ਆਦਰ ਜਿਹੜਾ ਉਹਦਾ ਵਚਨ ਸੁਣਾਉਂਦਾ ਉਹਨੂੰ। ਔਰ ਫਿਰ ਉਹ ਵਚਨ ਜਿਹੜਾ ਤੁਸੀਂ ਸੁਣਿਆ ਉਹਦੇ ਅਨੁਸਾਰ ਕਰੋਗੇ ਤੇ ਪੱਥਰ ਤੇ ਲੀਕ ਆ ਜੋ ਲਿਖਿਆ ਆ ਉਹ ਪੂਰਾ ਹੋਊਗਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਆਜੋ ਆਪਾਂ ਦੇਖੀਏ ਪਹਿਲਾ ਕੁਰਿੰਥੀਆਂ ਉਹਦਾ ਦੋ ਨੰਬਰ ਅਧਿਆਏ ਤੇ ਉਹਦੀ ਚਾਰ ਤੇ ਪੰਜ ਨੰਬਰ ਆਇਤ ਦੇ ਵਿੱਚ, ਅਤੇ ਮੇਰਾ ਬਚਨ ਅਤੇ ਮੇਰਾ ਪ੍ਰਚਾਰ ਗਿਆਨ ਦੀਆਂ ਮਨਾਉਣ ਵਾਲੀਆਂ ਗੱਲਾਂ ਦੇ ਨਾਲ ਨਹੀਂ, ਸਗੋਂ ਆਤਮਾ ਅਤੇ ਸਮਰੱਥਾ ਦੇ ਪ੍ਰਮਾਣ ਨਾਲ ਸੀ, ਤਾਂ ਜੋ ਤੁਹਾਡੀ ਨਿਹਚਾ ਮਨੁੱਖਾਂ ਦੀ ਬੁੱਧ ਉੱਤੇ ਨਹੀਂ, ਸਗੋਂ ਪਰਮੇਸ਼ਵਰ ਦੀ ਸਮਰੱਥਾ ਉੱਤੇ ਠਹਿਰੇ। ਹਾਲੇਲੂਇਆ। ਸੋ ਵਚਨ ਵਿੱਚ ਕੀ ਲਿਖਿਆ? ਕਹਿੰਦਾ ਜਿਹੜਾ ਮੇਰਾ ਪ੍ਰਚਾਰ ਆ, ਪ੍ਰਭੂ ਦਾ ਦਾਸ ਕਹਿ ਰਿਹਾ, ਉਹ ਸਿਰਫ ਸੁਣਾਉਣ ਵਾਲੀਆਂ ਗੱਲਾਂ ਦੇ ਵਿੱਚ ਹੀ ਨਹੀਂ ਆ, ਸਿਰਫ ਇਹਨਾਂ ਗੱਲਾਂ ਵਿੱਚ ਹੀ ਨਹੀਂ ਆ ਕਿ ਤੁਸੀਂ ਇੱਕ ਦੂਜੇ ਨਾਲ ਪਿਆਰ ਕਰੋ, ਇਹੀ ਨਹੀਂ ਆ ਸਿਰਫ ਕਹਿੰਦਾ ਮੇਰਾ ਪ੍ਰਚਾਰ ਸੀਗਾ ਕਿ ਮੈਂ ਪਰਮੇਸ਼ਵਰ ਦਾ ਬਚਨ ਸੁਣਾਇਆ ਤੇ ਬਸ that's it. ਪਰ ਕੀ ਆ, ਮੇਰਾ ਬਚਨ ਅਤੇ ਮੇਰਾ ਪ੍ਰਚਾਰ ਗਿਆਨ ਦੀਆਂ ਮਨਾਉਣ ਵਾਲੀਆਂ ਗੱਲਾਂ ਦੇ ਨਾਲ ਨਹੀਂ, ਸਗੋਂ ਆਤਮਾ ਅਤੇ ਸਮਰੱਥਾ ਦੇ ਪ੍ਰਮਾਣ ਨਾਲ ਸੀ। ਸਿਰਫ ਪ੍ਰਚਾਰ ਹੀ ਨਹੀਂ, ਪਰ ਉਸ ਪਰਮੇਸ਼ਵਰ ਦਾ ਆਤਮਾ ਕੀ ਕਰ ਸਕਦਾ ਆ ਤੇ ਉਹਦਾ ਜ਼ੋਰ ਕਿਵੇਂ ਦਾ ਆ, ਉਹਨੂੰ ਪ੍ਰੂਵ ਕੀਤਾ ਆ।
ਇਹਦਾ ਮਤਲਬ ਚੇਲੇ ਚਾਹ ਕੇ ਚਮਤਕਾਰ ਕਰਦੇ ਸੀ ਯਿਸੂ ਮਸੀਹ ਦੇ ਨਾਮ 'ਚ। ਇਦਾਂ ਨਹੀਂ ਸੀ ਹੋ ਗਿਆ ਤੇ ਹੋ ਗਿਆ, ਵੀ ਆਪੇ ਜਿਹਨੇ ਨੇਚਰ ਸੀ ਬਸ ਉਹਦੇ ਨਾਲ ਹੋ ਗਿਆ ਤੇ ਹੋ ਗਿਆ। ਨੋ, ਕਹਿੰਦਾ ਆਤਮਾ ਤੇ ਸਮਰੱਥਾ ਦੇ ਪ੍ਰਮਾਣ ਨਾਲ। ਪ੍ਰਮਾਣ ਕੀ ਹੁੰਦਾ? ਸਬੂਤ। ਪ੍ਰਮਾਣ ਕੀ ਆ? ਡੈਮੋਨਸਟ੍ਰੇਸ਼ਨ, ਉਹਦਾ ਵਿਖਾਉਣਾ ਪ੍ਰਤੱਖ ਦੇ ਵਿੱਚ ਕਿ ਆ ਚੱਕ ਲਵੋ ਸਬੂਤ, ਸਾਡਾ ਸਾਡਾ ਯਿਸੂ ਜਿੰਦਾ ਹੈ। ਹਾਲੇਲੂਇਆ। ਕਿ ਕੰਮ ਕਰਕੇ ਦਿਖਾਏ ਉਹਨਾਂ ਨੇ। ਓਕੇ, ਤੁਸੀਂ ਕਿਹਾ ਇਹ ਰੋਗੀ ਆ, ਲਓ ਜੀ ਯਿਸੂ ਮਸੀਹ ਦੇ ਨਾਮ 'ਚ ਚੱਲ ਵੀ ਰੋਗੀ ਉੱਠ। ਉਹ ਉੱਠਿਆ। ਇਹ ਕੀ ਹੋਇਆ? ਉਸ ਆਤਮਾ ਦੀ ਸਮਰੱਥ ਦਾ ਪ੍ਰਮਾਣ, ਜਿਹੜਾ ਕਿ ਅੱਜ ਇਹ ਚਾਰ ਚੁਫੇਰੇ ਦੀਆਂ ਹਵਾਵਾਂ ਦੇਖਣਗੀਆਂ ਯਿਸੂ ਮਸੀਹ ਦੇ ਨਾਮ 'ਚ। ਆਮੀਨ। ਔਰ ਕੀ ਲਿਖਿਆ? ਤਾਂ ਜੋ ਤੁਹਾਡੀ ਨਿਹਚਾ ਮਨੁੱਖਾਂ ਦੀ ਬੁੱਧ ਉੱਤੇ ਨਹੀਂ, ਸਗੋਂ ਪਰਮੇਸ਼ਵਰ ਦੀ ਸਮਰੱਥਾ ਉੱਤੇ ਠਹਿਰੇ। ਇਸ ਲਈ ਇਹ ਚਿੰਨ੍ਹ ਤੇ ਚਮਤਕਾਰ ਹੁੰਦੇ ਆ, ਇਸ ਲਈ ਚਿੰਨ੍ਹ ਤੇ ਚਮਤਕਾਰ ਹੋਣ ਦੀ ਪ੍ਰਾਰਥਨਾ ਕੀਤੀ ਜਾਂਦੀ ਆ, ਤਾਂ ਜੋ ਤੁਹਾਡਾ ਵਿਸ਼ਵਾਸ ਮਨੁੱਖ ਦੀਆਂ ਗੱਲਾਂ ਉੱਤੇ ਹੀ ਨਾ ਹੋਵੇ ਕਿ ਵਾਹ ਬਈ ਵਾਹ, ਕਿੱਡੀਆਂ ਅਕਲ ਵਾਲੀਆਂ ਗੱਲਾਂ ਕਰਦਾ ਆ, ਕਿੰਨੀਆਂ ਸੋਹਣੀਆਂ ਗੱਲਾਂ ਕਰਦਾ, ਕਿੰਨੀਆਂ ਸੋਹਣੀਆਂ ਸਟੋਰੀਆਂ ਸੁਣਾਉਂਦਾ ਆ। ਸਿਰਫ ਇਹਨਾਂ ਗੱਲਾਂ ਉੱਤੇ ਨਾ ਹੋਵੇ, ਪਰ ਉਹ ਕੰਮ ਜਦੋਂ ਕਿਹਾ ਜਾਵੇ ਯਿਸੂ ਦੇ ਨਾਮ 'ਚ ਹੋ ਜਵੇ, ਉਹ ਕੰਮ ਹੋ ਜਵੇ ਤੇ ਤੁਹਾਡਾ ਵਿਸ਼ਵਾਸ ਪਰਮੇਸ਼ਵਰ ਦੀ ਸਮਰੱਥ ਉੱਤੇ ਜਾ ਕੇ ਟਿਕੇ ਕਿ ਵਾਕਿਆ ਹੀ ਬਈ ਜਿਸ ਪਰਮੇਸ਼ਵਰ ਨੂੰ ਮੰਨਦਾ ਆ ਉਹ ਪਰਮੇਸ਼ਵਰ ਅੱਤ ਮਹਾਨ ਆ ਤੇ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ। ਇਹ ਚਿੰਨ੍ਹ ਤੇ ਚਮਤਕਾਰ ਮੇਰੀ ਮਹਿਮਾ ਦੇ ਲਈ ਨਹੀਂ ਆ, ਕਿਸੇ ਵੀ ਮਨੁੱਖ ਦੀ ਮਹਿਮਾ ਦੇ ਲਈ ਨਹੀਂ ਆ, ਕਿਉਂਕਿ ਵਿਸ਼ਵਾਸ ਤੁਸੀਂ ਕਰਨਾ ਆ, ਕੰਮ ਪਰਮੇਸ਼ਵਰ ਨੇ ਕਰਨਾ ਆ, ਪਰ ਇਸਤੇਮਾਲ ਅੱਜ ਉਹਨੇ ਮੈਨੂੰ ਕਰਨਾ ਆ। ਹਾਲੇਲੂਇਆ, ਹਾਲੇਲੂਇਆ। ਅੱਜ ਜਿੰਨੀਆਂ ਵੀ ਗਵਾਹੀਆਂ ਆ ਉਹ ਤੁਹਾਡੀ ਨਿਹਚਾ ਨੂੰ ਦ੍ਰਿੜ ਕਰਨ ਦੇ ਲਈ ਆ ਕਿ ਸੱਚੀ ਅਸੀਂ ਜਿਉਂਦੇ ਜਾਗਦੇ ਸਮਰਥੀ ਪਰਮੇਸ਼ਵਰ ਦੀ ਮਹਿਮਾ ਕਰਦੇ ਆ, ਅਸੀਂ ਰਾਈਟ ਟਰੈਕ ਤੇ ਜਾ ਰਹੇ ਆ, ਗਲਤ ਪਾਸੇ ਨਹੀਂ ਜੁੜੇ ਹੋਏ। ਵਾਕਿਆ ਹੀ ਜਿਹਦੇ ਪਿੱਛੇ ਤੁਰੇ ਆ, ਜਿਹਦੇ ਵਚਨਾਂ ਨੂੰ ਸੁਣ ਰਹੇ, ਜਿਹਦੇ ਵਚਨਾਂ ਤੇ ਚੱਲਣ ਦੀ ਸੋਚ ਰਹੇ ਆ, ਵਾਕਿਆ ਉਹੀ ਪਰਮੇਸ਼ਵਰ ਆ। ਆਜੋ ਦੇਖੀਏ ਪਹਿਲਾ ਕੁਰਿੰਥੀਆਂ ਉਹਦਾ ਚੌਥਾ ਅਧਿਆਇ, ਉਹਦੀ ਵੀਹ ਨੰਬਰ ਆਇਤ।
ਪਰਮੇਸ਼ਵਰ ਦਾ ਰਾਜ ਗੱਲਾਂ ਵਿੱਚ ਤਾਂ ਨਹੀਂ, ਸਗੋਂ ਸਮਰੱਥਾ ਵਿੱਚ ਹੈ। ਹਾਲੇਲੂਇਆ। ਪਰਮੇਸ਼ਵਰ ਦਾ ਰਾਜ ਕਾਹਦੇ ਵਿੱਚ ਆ? ਸਮਰੱਥਾ ਦੇ ਵਿੱਚ ਆ। ਗੱਲਾਂ ਬਾਤਾਂ ਦਾ ਨਹੀਂ ਆ ਉਹਦਾ ਰਾਜ। ਪਰਮੇਸ਼ਵਰ ਦੀ ਜਿਹੜੀ ਕਿੰਗਡਮ ਆ, ਉਹਦੀ ਬਾਦਸ਼ਾਹਤ ਜਿਹੜੀ ਆ, ਉਹ ਸਿਰਫ ਗੱਲਾਂ ਦੀ ਨਹੀਂ ਆ। ਉਹਦੀ ਕਿੰਗਡਮ ਉਹਦੇ ਜ਼ੋਰ ਦੀ ਆ, ਉਹਦੇ ਸਮਰਥ ਦੀ ਆ, ਉਹਦੇ ਚਿੰਨ੍ਹ ਦੀ ਆ, ਉਹਦੇ ਚਮਤਕਾਰ ਦੀ ਆ, ਉਹਦੇ ਸਭ ਕੁਝ ਕਰਨ ਦੀ ਤਾਕਤ ਦੀ ਆ। ਹਾਲੇਲੂਇਆ। ਸੋ ਇਸ ਲਈ ਸਿਰਫ ਗੱਲਾਂ ਹੀ ਨਹੀਂ, ਕੰਮ ਵੀ ਹੁੰਦੇ ਆ, ਕੰਮ ਹੋਣਗੇ ਵੀ ਤੇ ਹੁੰਦੇ ਰਹਿਣਗੇ ਵੀ ਯਿਸੂ ਮਸੀਹ ਦੇ ਨਾਮ 'ਚ। ਰੋਮੀਆਂ ਦੀ ਕਿਤਾਬ ਉਹਦਾ ਪੰਦਰਾਂ ਅਧਿਆਏ, ਉਹਦੀ ਅਠਾਰਾਂ ਤੇ ਉੱਨੀ ਨੰਬਰ ਪੰਕਤੀ। ਕਿਉਂ ਜੋ ਮੇਰਾ ਹਿਆਉ ਨਹੀਂ ਪੈਂਦਾ ਜੋ ਮੈਂ ਹੋਰਨਾਂ ਕੰਮਾਂ ਦੀ ਗੱਲ ਕਰਾਂ, ਬਿਨਾਂ ਉਹਨਾਂ ਦੇ ਜਿਹੜੇ ਮਸੀਹ ਨੇ ਪਰਾਈਆਂ ਕੌਮਾਂ ਨੂੰ ਆਗਿਆਕਾਰ ਕਰਨ ਲਈ ਬਚਨ ਅਤੇ ਕਰਨੀ ਤੋਂ ਨਿਸ਼ਾਨੀਆਂ ਅਤੇ ਕਰਾਮਾਤਾਂ ਦੀ ਸ਼ਕਤੀ ਨਾਲ ਅਤੇ ਪਵਿੱਤਰ ਆਤਮਾ ਦੀ ਸਮਰੱਥਾ ਨਾਲ ਮੇਰੇ ਹੱਥੀਂ ਕੀਤੇ, ਇੱਥੋਂ ਤੋੜੀ ਜੋ ਮੈਂ ਯਰੂਸ਼ਲਮ ਤੋਂ ਲੈ ਕੇ ਚਾਰ ਚੁਫੇਰੇ ਇਲਰਿਕਿਨ ਤੀਕ ਮਸੀਹ ਦੀ ਖੁਸ਼ਖਬਰੀ ਦਾ ਪੂਰਾ ਪ੍ਰਚਾਰ ਕੀਤਾ। ਆਮੀਨ। ਕਈ ਕਹਿੰਦੇ ਜਦੋਂ ਗਵਾਹੀਆਂ ਦਿੰਦੇ ਆ, ਪਾਦਰੀ ਦਾ ਨਾਮ ਕਾਹਤੇ ਲੈਂਦੇ ਆ? ਜ਼ਰੂਰੀ ਆ। ਜੇ ਤਾਂ ਇਹ ਕਿਹਾ ਜਾਂਦਾ ਕਿ ਸੁਣੋ ਸੁਣੋ ਸੁਣੋ, ਪਾਦਰੀ ਨੇ ਇਹਨੂੰ ਚੰਗਾ ਕਰ ਦਿੱਤਾ, that's completely wrong. ਉਹ ਤੇ ਪੂਰੀ ਤਰ੍ਹਾਂ ਗਲਤ ਆ। ਪਰ ਜੇ ਇਹ ਕਿਹਾ ਜਾਂਦਾ ਕਿ ਪਾਸਟਰ ਹਰਪ੍ਰੀਤ ਦਿਓਲ ਜੀ ਨੇ ਪ੍ਰਾਰਥਨਾ ਕੀਤੀ ਔਰ ਪਰਮੇਸ਼ਵਰ ਨੇ ਇਹਦੇ ਜੀਵਨ ਦੇ ਵਿੱਚ ਕੰਮ ਕੀਤਾ, ਇਹ ਪੂਰੀ ਤਰ੍ਹਾਂ ਸਹੀ ਆ, ਤਾਂ ਜੋ ਲੋਕੀ ਜਾਣਨ ਕਿ ਵਾਕਿਆ ਹੀ ਪਾਸਟਰ ਹਰਪ੍ਰੀਤ ਦਿਓਲ ਜੀ ਦੀ ਪ੍ਰਾਰਥਨਾ ਨੂੰ ਪਰਮੇਸ਼ਵਰ ਜੀ ਸੁਣਦੇ ਤੇ ਲੋਕਾਂ ਨੂੰ ਚੰਗਿਆ ਕਰਦੇ ਆ। ਹਾਲੇਲੂਇਆ। ਇੱਥੇ ਖੁਦਾ ਦਾ ਦਾਸ ਕੀ ਕਹਿ ਰਿਹਾ ਆ? ਕਹਿੰਦਾ ਮੇਰਾ ਹੌਸਲਾ ਹੀ ਨਹੀਂ ਪੈਂਦਾ ਵੀ ਮੈਂ ਕੋਈ ਹੋਰ ਗੱਲ ਕਰਾਂ। ਕਿਹੜੀਆਂ ਗੱਲਾਂ ਕਰਨ ਦਾ ਜੀ ਕਰਦਾ ਆ? ਕਹਿੰਦਾ ਮੇਰਾ ਜੀ ਕਰਦਾ ਮੈਂ ਉਹੀ ਗੱਲਾਂ ਕਰੀ ਜਾਵਾਂ ਜਿਹੜੀਆਂ ਪਰਮੇਸ਼ਵਰ ਦੇ ਬਚਨ ਤੋਂ ਆ ਤੇ ਜਿਹੜੇ ਅਦਭੁਤ ਅਚਰਜ ਕੰਮ ਪਰਮੇਸ਼ਵਰ ਨੇ ਪਰਾਈਆਂ ਕੌਮਾਂ ਦੇ ਵਿੱਚ। ਪਰਾਈਆਂ ਕੌਮਾਂ ਕੌਣ ਆ? ਆਪਾਂ ਕੌਣ ਆ? ਆਪਾਂ ਪਰਾਈਆਂ ਕੌਮਾਂ ਹੀ ਆ। ਜਿਹੜੇ ਕੰਮ ਪਰਾਈਆਂ ਕੌਮਾਂ ਦੇ ਵਿੱਚ ਪਰਮੇਸ਼ਰ ਨੇ ਚਿੰਨ੍ਹ, ਚਮਤਕਾਰ, ਨਿਸ਼ਾਨੀਆਂ ਦੇ ਤੌਰ ਤੇ ਕੀਤੇ, ਆਤਮਾ ਦੇ ਸਮਰਥ ਦੇ ਕੀਤੇ। ਇੱਕ ਵਾਰੀ ਫਿਰ ਤੋਂ ਆਪਾਂ ਪੜ੍ਹ ਲੈਨੇ ਆ ਉੱਨੀ ਨੰਬਰ ਆਇਤ ਚ, ਨਹੀਂ ਅਠਾਰਾਂ ਵੀ ਪੜ੍ਹ ਹੀ ਲੈਨੇ ਆ। ਕਹਿੰਦਾ, ਕਿਉਂ ਜੋ ਮੇਰਾ ਹਿਆਓ ਨਹੀਂ ਪੈਂਦਾ ਜੋ ਮੈਂ ਹੋਰਨਾਂ ਕੰਮਾਂ ਦੀ ਗੱਲ ਕਰਾਂ ਬਿਨਾਂ ਉਹਨਾਂ ਦੇ ਜਿਹੜੇ ਮਸੀਹ ਨੇ ਪਰਾਈਆਂ ਕੌਮਾਂ ਨੂੰ ਆਗਿਆਕਾਰ ਕਰਨ ਲਈ। ਕਾਹਦੇ ਵਾਸਤੇ ਕੀਤੇ ਮਸੀਹ ਨੇ ਕੰਮ? ਕਾਹਦੇ ਵਾਸਤੇ? ਆਗਿਆਕਾਰ ਕਰਨ ਦੇ ਲਈ। ਤੁਹਾਡੀ ਜ਼ਿੰਦਗੀ 'ਚ ਜਿਹੜੇ ਚਮਤਕਾਰ ਹੋ ਰਹੇ ਹੋ, ਕਾਹਦੇ ਵਾਸਤੇ ਹੋ ਰਹੇ ਆ? ਆਗਿਆਕਾਰ ਤੁਹਾਨੂੰ ਬਣਾਉਣ ਦੇ ਲਈ ਕਿ ਤੁਸੀਂ ਆਗਿਆਕਾਰ ਬਣ ਜਾਓ। ਪਰਮੇਸ਼ਵਰ ਨੇ ਤੁਹਾਡੇ ਜੀਵਨ 'ਚ ਅਦਭੁਤ ਕੰਮ ਕੀਤੇ ਆ। ਆਗਿਆਕਾਰ ਕਰਨ ਦੇ ਲਈ ਬਚਨ ਅਤੇ ਕਰਨੀ ਤੋਂ। ਬਚਨ ਕੀ ਆ? ਵਰਬਲੀ, ਸ਼ਬਦ ਦੇ ਦੁਆਰਾ, ਅਤੇ ਕਰਨੀ ਕੀ ਆ? ਐਕਸ਼ਨਸ, ਕੰਮਾਂ ਤੋਂ। ਸ਼ਬਦਾਂ ਦੇ ਦੁਆਰਾ ਤੇ ਕੰਮਾਂ ਦੇ ਦੁਆਰਾ ਜੋ ਪਰਮੇਸ਼ਵਰ ਨੇ ਕੰਮ ਕੀਤੇ, ਕਹਿੰਦਾ ਉਹਨਾਂ ਗੱਲਾਂ ਤੋਂ ਬਿਨਾਂ ਹੋਰ ਗੱਲਾਂ ਕਰਨ ਨੂੰ ਤੇ ਮੇਰਾ ਜੀ ਨਹੀਂ ਕਰਦਾ। ਔਰ ਅੱਗੇ ਕੀ ਲਿਖਿਆ? ਨਿਸ਼ਾਨੀਆਂ, ਉਹਨਾਂ ਨੂੰ ਨਿਸ਼ਾਨ ਦੇ ਦਿੱਤੇ। ਤੁਹਾਡਾ ਕੋਈ ਕੰਮ ਹੋਣ ਵਾਲਾ ਆ, ਪਰਮੇਸ਼ਵਰ ਨੇ ਉਸੇ ਕੰਮ ਦੇ ਨਾਲ ਮੇਲ ਖਾਂਦਾ ਤੁਹਾਨੂੰ ਨਿਸ਼ਾਨ ਦੇ ਦਿੱਤਾ। ਕੀ ਹੋਇਆ? ਤੁਹਾਡੀ ਆਸ ਬੱਝ ਗਈ ਵੀ ਪਰਮੇਸ਼ਵਰ ਨੇ ਮੈਨੂੰ ਨਿਸ਼ਾਨ ਦਿਖਾ ਦਿੱਤਾ ਹੈ। ਨਿਸ਼ਾਨੀਆਂ ਦਿੱਤੀਆਂ ਕਰਾਮਾਤਾਂ ਦੀ ਸ਼ਕਤੀ ਨਾਲ ਅਤੇ ਪਵਿੱਤਰ ਆਤਮਾ ਦੀ ਸਮਰੱਥਾ ਨਾਲ। ਉਹਨੇ ਇਦਾਂ ਨਹੀਂ ਕਿਹਾ ਪਰਮੇਸ਼ਵਰ ਨੇ ਕੀਤੇ ਬਸ, ਕੀ ਕਹਿੰਦਾ? ਮੇਰੇ ਹੱਥੀਂ ਕੀਤੇ। ਹਾਲੇਲੂਇਆ, ਮੇਰੇ ਹੱਥੀਂ ਕੀਤੇ ਹਨ। ਉਹ ਆਪਣਾ ਵੀ ਰੈਫਰੈਂਸ ਦੇ ਰਿਹਾ, ਪਰਮੇਸ਼ਵਰ ਨੇ ਮੈਨੂੰ ਯੂਜ਼ ਕੀਤਾ ਆ ਆਪਣੇ ਕੰਮਾਂ ਦੇ ਲਈ। ਜਦੋਂ ਆਪਾਂ ਨਾਮ ਨਹੀਂ ਲੈਂਦੇ, ਜਿਹੜਾ ਆਪਾਂ ਗਵਾਹੀਆਂ 'ਚ ਨਾਮ ਲੈਂਦੇ ਆ ਜਾਂ ਉੱਦਾਂ ਕਿਸੇ ਨੂੰ ਦੱਸਦੇ ਆ ਵੀ ਆਪਾਂ ਓਪਨ ਡੋਰ ਚਰਚ ਨੂੰ ਗਏ ਸੀਗੇ, ਜਾਂ ਜਿੱਥੇ ਵੀ ਤੁਹਾਡੇ ਬਲੀਫ ਸਿਸਟਮ ਆ, ਜਿੱਥੇ ਦੀ ਵੀ ਡਾਕਟਰੀਨ ਨਾਲ ਤੁਸੀਂ ਜੁੜੇ ਆ, ਸੋ ਜਦੋਂ ਤੁਸੀਂ ਜਾ ਕੇ ਕਹਿੰਦੇ ਆ ਵੀ ਆਪਾਂ ਇੱਥੇ ਜਾਂਦੇ ਆ, ਪਾਸਟਰ ਜੀ ਨੇ ਪ੍ਰਾਰਥਨਾ ਕੀਤੀ ਤੇ ਪ੍ਰਭੂ ਜੀ ਨੇ ਇੱਦਾਂ ਕੰਮ ਕੀਤਾ, ਕੀ ਹੁੰਦਾ ਫਿਰ? ਸੁਣਨ ਵਾਲੇ ਨੂੰ ਯਕੀਨ ਹੁੰਦਾ, ਅੱਛਾ ਵਾਕਿਆ ਹੀ ਉੱਥੇ ਪ੍ਰਭੂ ਦਾ ਕੰਮ ਹੋ ਰਿਹਾ ਆ।
ਸਮਝ ਲੱਗੀ? ਪਰ ਜੇ ਜਦੋਂ ਆਪਾਂ ਨਾਮ ਨਹੀਂ ਲੈਂਦੇ, ਉਹਦੇ ਨਾਲ ਇਦਾਂ ਨਹੀਂ ਆ ਵੀ ਕੰਮ ਨਹੀਂ ਹੋਣੇ। ਜੇ ਨਹੀਂ ਵੀ ਨਾਮ ਲਿਆ ਤਾਂ ਵੀ ਕੁਛ ਗਲਤ ਨਹੀਂ ਆ, ਕੋਈ ਗੁਨਾਹ ਨਹੀਂ ਆ, ਪਰ ਫਿਰ ਤੁਹਾਡਾ ਇੱਕ ਵਿਸ਼ਵਾਸ ਹੁੰਦਾ, ਵਾਕਿਆ ਹੀ ਇਹ ਖੁਦਾ ਦਾ ਦਾਸ ਆ, ਖੁਦਾ ਇਹਦੇ ਤੇ ਮਿਹਰਬਾਨ ਆ, ਖੁਦਾ ਪਰਮੇਸ਼ਵਰ ਦਾ ਮਸਹ ਇਹਦੇ ਉੱਤੇ ਆ। ਜਦੋਂ ਇਹਨੇ ਮੇਰੇ ਲਈ ਪ੍ਰਾਰਥਨਾ ਕਰਨੀ, ਮੇਰੀ ਜ਼ਿੰਦਗੀ ਵਿੱਚ ਵੀ ਪਰਮੇਸ਼ਵਰ ਨੇ ਕੰਮ ਕਰ ਦੇਣਾ ਆ। ਹਾਲੇਲੂਇਆ।